ਇਹਦਾ ਫਾਇਦਾ ਬੱਚਿਓ ਇਹ ਹੈ ਕਿ ਇੱਕ ਤਾਂ ਇਹਨਾਂ ਨੂੰ ਅੜਤਾਲੀ ਹਜ਼ਾਰ ਰੁਪਇਆ ਮਿਲ ਗਿਆ। ਛੋਟੀ ਤੋਂ ਛੋਟੀ ਨੌਕਰੀ ਜਾਂ ਵੱਡੀ ਤੋਂ ਵੱਡੀ ਨੌਕਰੀ ਦਾ ਰਾਹ ਇੱਕੋ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਸਿੰਘ, ਸਰਕਾਰੀ ਹਾਈ ਸਕੂਲ ਜਰਗੜੀ।
ਸਰਕਾਰੀ ਹਾਈ ਸਮਾਰਟ ਸਕੂਲ ਜਰਗੜੀ ਦੇ ਛੇ ਵਿਦਿਆਰਥੀਆਂ ਜਿਨ੍ਹਾਂ ਨੇ N M M S ਦੀ ਪ੍ਰੀਖਿਆ ਪਾਸ ਕੀਤੀ, ਅੱਜ ਸਮੂਹ ਸਕੂਲ ਸਟਾਫ ਵੱਲੋਂ ਜੇਤੂ ਬੱਚਿਆਂ ਦੇ ਗਲ ਵਿੱਚ ਮੈਡਲ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੇ ਮਾਪਿਆਂ ਨੂੰ ਮੁਬਾਰਕਾਂ ਦਿੱਤੀਆਂ। ਮਾਪਿਆਂ ਵੱਲੋਂ ਵੀ ਮਿਹਨਤੀ ਸਟਾਫ ਦੀਆਂ ਚੰਗੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਅਤੇ ਸਕੂਲ ਸਟਾਫ ਨੇ N M M S ਦੇ ਲਾਭ ਬਾਰੇ ਹੋਰ ਸਕੂਲੀ ਬੱਚਿਆਂ ਨੂੰ ਵੀ ਚਾਨਣਾ ਪਾਇਆ।
ਆਪਣੇ ਬੱਚੇ ਲਾਏ ਹੋਏ, ਠੀਕ ਹੈ? ਤੇ ਅਸੀਂ ਹੁਣ ਵੀ ਇਹ ਵਾਅਦਾ ਕਰਿਆ ਹੋਇਆ ਪੇਰੈਂਟਸ ਨਾਲ ਵੀ ਤੁਹਾਡੇ ਬੱਚੇ ਅੱਗਿਓਂ ਜਾ ਕੇ ਇਹ ਖਰਾ ਸੋਨਾ, ਸ਼ੁੱਧ ਸੋਨਾ ਦੇਵਾਂਗੇ। ਚੌਵੀ ਕੈਰਟ ਸੋਨਾ ਤੁਹਾਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਕਦੇ ਇਹਨਾਂ 'ਚ ਕੋਈ ਖੋਟ ਪਊ। ਸੋ ਸਾਡੀਆਂ ਜਿਹੜੀਆਂ ਸਨਮਾਨਿਤ ਜਿਨ੍ਹਾਂ ਨੂੰ ਸਰਕਾਰ ਨੇ N M F M M S ਦਾ ਟੈਸਟ ਲੈ ਕੇ N C R T ਦੇ ਅੰਡਰ ਉਹਨਾਂ ਨੂੰ ਅੜਤਾਲੀ ਹਜ਼ਾਰ ਦੀ ਸਾਲਾਨਾ ਰਾਸ਼ੀ ਜਿਹੜੀ ਦੇਣੀ ਆ, ਉਹਦੇ ਵਿੱਚ ਜਿਹੜੇ ਬੱਚੇ ਹੈਗੇ ਆ, ਫਸਟ ਜਿਹੜਾ ਸੁਖਮਨਪ੍ਰੀਤ ਕੌਰ, ਅਨਮੋਲਪ੍ਰੀਤ ਸਿੰਘ, ਹਰਮੀਤ, ਤਰਨਪ੍ਰੀਤ ਕੌਰ, ਯੁਵਰਾਜ। ਤੇ ਅੱਗਿਓਂ ਮੈਂ ਆਸ ਕਰਦਾ ਸਾਰੇ ਬੱਚਿਆਂ ਤੋਂ ਹੀ ਵੀ ਇਹਨਾਂ ਤੋਂ ਤੁਸੀਂ ਕੁਝ ਸਿੱਖਣਾ, ਤੇ ਸਾਡੇ ਲਈ ਵੀ ਤੇ ਸਕੂਲ ਮੁਖੀ ਸਾਹਿਬ ਲਈ ਵੀ, ਕਿਉਂਕਿ ਜੇ ਤੁਸੀਂ ਕਿਸ ਤੋਂ ਆਪਾਂ ਲੈਂਦੇ ਹਾਂ, ਕਿਸ ਤੋਂ ਇੱਕ ਰੁਪਈਆ ਨਹੀਂ ਅਗਲਾ ਦਿੰਦਾ ਆਪਾਂ ਨੂੰ, ਕਦੇ ਦਿੱਤਾ ਕਿਸੇ ਨੇ? ਤਾਂ ਸਰਕਾਰ ਨੇ ਤੁਹਾਨੂੰ ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਦੇਣਾ, ਲਗਭਗ ਆਪਣੇ ਸਕੂਲ ਨੂੰ ਤਿੰਨ ਲੱਖ ਰੁਪਈਆ ਆ ਜਾਣਾ, ਠੀਕ ਹੈ? ਇਹ ਅਸੀਂ ਨਹੀਂ ਦੇਣਾ, ਮਿਹਨਤ ਤੁਹਾਡੀ ਹੈ ਤੇ ਅਗਵਾਈ ਗਿੱਲ ਸਾਹਿਬ ਦੀ ਹੈ, ਠੀਕ ਹੈ? ਤੇ ਸਾਰਿਆਂ ਨੇ।
ਤੁਸੀਂ ਇਸ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ, ਕਿਉਂਕਿ ਇਸ ਵਿੱਚ ਅਧਿਆਪਕਾਂ ਨੇ ਬੱਚਿਆਂ ਦੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਬਾਰੇ ਚਾਨਣਾ ਪਾਇਆ ਹੈ। ਜਰਗੜੀ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ।
ਜਿਹਾ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਕਿੱਦਾਂ ਮਿਹਨਤ ਕੀਤੀ ਆ। ਜਿਹੜੇ ਹੁਣ ਅੱਠਵੀਂ ਵਾਲੇ ਬੱਚੇ ਨੇ, ਤੁਹਾਨੂੰ ਆਪਾਂ ਇਹਦੀ ਤਿਆਰੀ ਕਰਾਵਾਂਗੇ ਤੇ ਇਹਦੀ ਐਨ ਐਮ ਐਸ ਦੀ ਅਲੱਗ ਹੀ ਇਹਨਾਂ ਨੇ ਕਾਪੀ ਲਾਈ ਹੋਈ ਹੈ, ਉਹਦੀਆਂ ਬੁੱਕਸ ਵੀ ਅਲੱਗ ਨੇ ਤੇ ਐਕਸਟਰਾ ਕਲਾਸ ਇਹਨਾਂ ਦੀ ਲਾਈ ਜਾਂਦੀ ਆ, ਉਹਦੇ ਲਈ ਤਿਆਰੀ ਕਰਾਉਂਦੇ ਨੇ। ਨਿਮਰ ਮੈਡਮ ਸਬਜੈਕਟ ਵਾਈਜ਼ ਹੈ, ਜਿਹੜੇ ਜਿਹੜੇ ਸਬਜੈਕਟ ਦਾ ਹੈਗਾ। ਇਹਦਾ ਫਾਇਦਾ ਬੱਚਿਓ ਇਹ ਹੈ ਕਿ ਇੱਕ ਤਾਂ ਇਹਨਾਂ ਨੂੰ ਅੜਤਾਲੀ ਹਜ਼ਾਰ ਰੁਪਈਆ ਮਿਲ ਗਿਆ, ਉਹ ਤਾਂ ਤੁਹਾਡੇ ਟਿਪਸ ਤੇ ਹੀ ਆ ਗਿਆ ਸਾਰਿਆਂ ਦੇ, ਹੈ ਨਾ। ਇਹਦੇ ਨਾਲੋਂ ਵੀ ਜ਼ਿਆਦਾ ਵੱਡਾ ਫਾਇਦਾ ਪੁੱਤ ਇਹ ਹੈ ਕਿ ਅੱਗੇ ਜਾ ਕੇ ਛੋਟੀ ਤੋਂ ਛੋਟੀ ਨੌਕਰੀ ਜਾਂ ਵੱਡੀ ਤੋਂ ਵੱਡੀ ਨੌਕਰੀ ਦਾ ਰਾਹ ਇੱਕੋ ਹੀ ਹੈ, ਸੇਮ ਇਹੀ ਟੈਸਟ। ਅਸੀਂ ਸਾਰੇ ਦੀਪਿੰਦਰ ਸਰ ਆਏ ਨੇ, ਮੈਂ ਆਇਆ, ਜਿੰਨੇ ਵੀ ਹੁਣ ਨਿਊ ਗੁਰਬੀਰ ਮੈਡਮ ਆਏ ਨੇ, ਨਿਮਰ ਮੈਡਮ ਤੋਂ ਚੱਲ ਕੇ ਉਸ ਤੋਂ ਉਸ ਸਮੇਂ ਤੋਂ ਲੈ ਕੇ ਹੁਣ ਟੈਸਟ ਹੀ ਹੁੰਦਾ ਹੈ, ਮੈਰਿਟ ਕੋਈ ਨਹੀਂ ਬਣਦੀ ਕਿ ਕਿੰਨੇ ਪਰਸੈਂਟ ਨੇ। ਨੌਕਰੀ ਦੇ ਲਈ ਟੈਸਟ ਲਿਆ ਜਾਂਦਾ ਤੇ ਉਹ ਟੈਸਟ ਸੇਮ ਇਹੀ ਤਰਜ਼ ਹੈ ਜਿਹੜਾ ਟੈਸਟ ਇਹਨਾਂ ਬੱਚਿਆਂ ਨੇ ਹੁਣੇ ਕਲੀਅਰ ਕਰਤਾ। ਤਾਂ ਜਦੋਂ ਇਹ ਪਲੱਸ ਟੂ ਤੋਂ ਬਾਅਦ ਹੁਣ ਆਪਣੇ ਮਨਜੀਤ ਮੈਡਮ ਦੀ ਬੇਟੀ ਪਟਵਾਰੀ ਬਣੇ ਨੇ ਲੇਟੈਸਟ, ਉਹਨਾਂ ਨੇ ਵੀ ਇਹੀ ਸੇਮ ਟੈਸਟ ਕਲੀਅਰ ਕੀਤਾ। ਤਾਂ ਹੁਣ ਇਹ ਬੱਚਿਆਂ ਦਾ ਦੇਖੋ, ਇਹਨਾਂ ਨੇ ਹੁਣੇ ਅੱਠਵੀਂ 'ਚ ਉਹ ਟੈਸਟ ਕਲੀਅਰ ਕਰਤਾ, ਤਾਂ ਦਸਵੀਂ 'ਚ ਫਿਰ ਦੁਬਾਰਾ N T S C, P S T S C ਦਾ ਟੈਸਟ ਦੇਣਗੇ, ਆਪਣੇ ਸਾਇੰਸ, ਡਾਕਟਰੀ ਲਾਈਨ, ਇੰਜੀਨੀਅਰਿੰਗ ਉੱਧਰ ਵੀ ਜਾਣਗੇ। ਤੇ ਨਾਲ ਦੀ ਨਾਲ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੌਕਰੀਆਂ ਨਿਕਲਦੀਆਂ ਨੇ, ਉਹਦਾ ਇਹਨਾਂ ਨੇ ਟੈਸਟ ਭਰ ਕੇ ਕਿਹੜੇ ਦਿਨ ਇੱਦਾਂ ਹੀ ਖਬਰ ਆਉਣੀ ਆ ਕਿ ਟੈਸਟ ਕਲੀਅਰ ਹੋ ਗਿਆ ਤੇ ਬੱਚਾ ਪੁਲਿਸ 'ਚ ਭਰਤੀ ਹੋ ਗਿਆ ਜਾਂ ਪਟਵਾਰੀ ਭਰਤੀ ਹੋ ਗਿਆ ਜਾਂ ਟੀਚਰ ਭਰਤੀ ਹੋ ਗਿਆ, ਇੱਦਾਂ ਹੀ ਪਤਾ ਚੱਲਣਾ ਕਿ ਇਹਨਾਂ ਬੱਚੇ ਉਹ ਰਾਹ ਦੇ ਉੱਤੇ ਹੁਣੇ ਤੋਂ ਚੱਲ ਪਏ। ਤਾਂ ਇਹ ਬੱਚੇ ਜ਼ਰੂਰ ਉਹਨੂੰ ਕਲੀਅਰ ਕਰਨਗੇ, ਇਹਦੀ ਅਸੀਂ ਅਰਦਾਸ ਕਰਦੇ ਹਾਂ ਤੇ ਬੱਚਿਆਂ ਦਾ ਐਂਡ ਤੱਕ ਅਸੀਂ ਸਾਥ ਦਿੰਦੇ ਰਹਾਂਗੇ। ਤੇ ਬੱਚੇ ਸਾਡੇ ਤੋਂ ਗਾਈਡੈਂਸ ਲੈਣ ਆਉਣਗੇ ਤਾਂ ਅਸੀਂ ਜ਼ਰੂਰ ਇਹਨਾਂ ਨੂੰ ਮਾਰਗਦਰਸ਼ਨ ਕਰਾਂਗੇ। ਤੇ
ਮੇਰਾ ਨਾਮ ਹਰਿੰਦਰ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਜਰਗੜੀ ਤੋਂ ਹੈੱਡ ਟੀਚਰ ਰਿਟਾਇਰ ਹੋਈ ਹਾਂ। ਇਹ ਹਰੇਕ ਸਮੇਂ 'ਤੇ ਜਦੋਂ ਵੀ ਰਿਜ਼ਲਟ ਆਉਂਦਾ, ਕੋਈ ਇਹਨਾਂ ਦੀ ਕੋਈ ਵਧੀਆ ਪ੍ਰਾਪਤੀ ਹੁੰਦੀ ਹੈ, ਮੈਨੂੰ ਇਸ ਸਕੂਲ 'ਚ ਬੁਲਾਉਂਦੇ ਰਹਿੰਦੇ ਨੇ। ਬਹੁਤ ਵਧੀਆ ਸਟਾਫ ਹੈ। ਜੋ ਅੱਜ ਇੰਨੀ ਮਿਹਨਤ, ਇੰਨਾ ਵਧੀਆ ਰਿਜ਼ਲਟ ਆ ਰਿਹਾ, ਉਹ ਇਹਨਾਂ ਦੀ ਮਿਹਨਤ ਕਰਕੇ ਆ ਰਿਹਾ। ਸਾਰਾ ਹੀ ਸਟਾਫ ਹੈ ਜਿਹੜਾ ਬਹੁਤ ਵਧੀਆ ਬੱਚਿਆਂ ਨੂੰ ਸੇਧ ਦੇ ਰਿਹਾ।
ਕੀ ਨਾਮ ਸੀ ਤੁਹਾਡੇ ਬੱਚੇ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਪਿੰਡ ਜਰਗੜੀ ਹੈ ਜੀ। ਤੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆ ਕੇ ਅ, ਸਾਡਾ ਖੁਸ਼ੀ 'ਚ ਸ਼ਰੀਕ ਹੋਏ। ਸੋ ਅੱਜ ਬਹੁਤ ਹੀ ਸਪੈਸ਼ਲ ਦਿਨ ਆ। ਸੁਣਿਆ ਸੀਗਾ ਪ੍ਰਾਈਵੇਟ ਸਕੂਲਾਂ 'ਚ ਕਿ ਪੀਟੀਐਮ ਹੁੰਦੀ ਆ, ਸੋ ਅੱਜ ਸਰਕਾਰੀ ਸਕੂਲ ਹੈ ਸਾਡਾ ਪਿੰਡ ਦਾ ਜਰਗੜੀ। ਸੋ ਪੀਟੀਐਮ ਹਰ ਇੱਕ ਵਾਰ ਹੁੰਦੀ ਆ, ਕੋਈ ਵੀ ਫੰਕਸ਼ਨ ਹੁੰਦਾ, ਮੀਟਿੰਗ ਮੀਟਿੰਗ ਬਹੁਤ ਅ, ਹਰ ਇੱਕ ਵਾਰ ਪੇਰੈਂਟਸ ਵੀ ਬਹੁਤ ਸਾਥ ਦਿੰਦੇ ਆ। ਪਰ ਅੱਜ ਬਹੁਤ ਸਪੈਸ਼ਲ ਖਾਸ ਦਿਨ ਇਹ ਆ ਕਿ ਸਾਡੇ ਸਕੂਲ ਦੇ ਪਿੰਡ ਜਰਗੜੀ ਦੇ ਛੇ ਬੱਚੇ ਨੇ ਜਿਹੜੇ ਐਨ ਐਮ ਐਸ ਦੇ ਕਲੀਅਰ ਕੀਤਾ ਉਹਨਾਂ ਨੇ ਐਗਜ਼ਾਮ, ਜੋ ਕਿ ਜਿੱਦਾਂ ਹੈਡਮਾਸਟਰ ਸਾਹਿਬ ਨੇ ਦੱਸਿਆ ਕਿ ਇਹੀ ਐਗਜ਼ਾਮ ਆ ਜਿਹੜਾ ਸਰਕਾਰੀ ਜੋਬ ਲਈ ਵੀ ਅ, ਹੈਗਾ ਦਿੱਤਾ ਜਾਂਦਾ। ਸੋ ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਛੇ ਹੀ ਬੱਚੇ ਨੇ ਜਿਹੜੇ ਅ, ਇੰਨੇ ਕਾਬਲ ਨੇ ਕਿ ਇਹਨਾਂ ਨੇ ਅ, ਜਿਹੜਾ ਟੈਸਟ ਆ ਉਹ ਗਵਰਨਮੈਂਟ ਜੋਬ ਵਾਲਾ ਵੀ ਕਲੀਅਰ ਛੋਟੀ ਉਮਰ ਵਿੱਚ ਹੀ ਕਰਤਾ। ਬੇਟੀ ਦਾ ਨਾਮ ਸੁਖਮਨਪ੍ਰੀਤ ਕੌਰ ਹੈ ਜੀ, ਜੋ ਕਿ ਨੌਵੀਂ ਕਲਾਸ ਦੀ ਵਿਦਿਆਰਥੀ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਕਿ ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਸੀ?
ਮੇਰਾ ਬੱਚਾ ਨੌਵੀਂ ਕਲਾਸ 'ਚ ਪੜ੍ਹਦਾ ਜੀ।
ਅਹ ਕੀ ਨਾਮ ਸੀ?
ਉਹਦਾ ਨਾਮ ਤਰਨਪ੍ਰੀਤ ਹੈ ਜੀ।
ਤਨਪ੍ਰੀਤ ਕੌਰ ਜੀ। ਮੇਰੀ ਬੇਟੀ ਦਾ ਨਾਮ ਤਰਨਪ੍ਰੀਤ ਕੌਰ ਹੈ ਜੀ।
ਅਹ ਕਿਹੜੀ ਕਲਾਸ ਕਿਹੜੀ ਕਲਾਸ 'ਚ?
ਅੱਠਵੀਂ 'ਚ ਪਾਸ ਹੋ ਕੇ ਪੇਪਰ ਦੇ ਕੇ ਨੌਵੀਂ 'ਚ ਗਈ ਹੈ ਹੁਣ। ਹਾਂਜੀ, ਉਹਨੇ ਐਨ ਐਨ ਐਮ ਐਸ ਦਾ ਪੇਪਰ ਦਿੱਤਾ ਹੈ। ਬਹੁਤ ਖੁਸ਼ੀ ਹੋਈ ਜੀ, ਜੋ ਕਿ ਟੀਚਰ ਨੇ ਇੰਨੀ ਮਿਹਨਤ ਕਰਕੇ ਬੱਚੇ ਨੂੰ ਇੱਥੇ ਤੱਕ ਪਹੁੰਚਾਇਆ ਜੀ। ਬਹੁਤ ਜਿਹੜੀ ਬਹੁਤ ਖੁਸ਼ੀ ਹੈ ਸਾਨੂੰ।
ਕਿਸ ਤਰ੍ਹਾਂ ਦੇਖਦੇ ਹੋ ਸਰਕਾਰੀ ਸਕੂਲਾਂ ਦੀ ਕਾਰਗੁਜ਼ਾਰੀ?
ਬਹੁਤ ਵਧੀਆ ਜੀ, ਜੇ ਮਿਹਨਤ ਕਰਦੇ ਨੇ ਤਾਂ ਹੀ ਬੱਚਾ ਇੱਥੇ ਤੱਕ ਪਹੁੰਚਦਾ ਜੀ।
ਕੀ ਨਾਮ ਤੁਹਾਡਾ?
ਜਸਪ੍ਰੀਤ।
ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਸੀ? ਕੀ ਨਾਮ ਬੱਚੇ ਦਾ?
ਬੱਚਾ ਅੱਠਵੀਂ ਚ ਪਾਸ ਹੋ ਕੇ ਨੌਵੀਂ ਚ ਗਿਆ ਹੈ। ਪੇਪਰ ਦੇ ਕੇ। ਪ੍ਰਦੀਪ ਕੌਰ।
ਆਪ ਜੀ ਦਾ ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਕਿਹੜੀ ਕਲਾਸ 'ਚ ਬੱਚਾ ਪੜ੍ਹਦਾ ਸੀ? ਕੀ ਨਾਮ ਆ?
ਅੱਠਵੀਂ 'ਚ ਪਾਸ ਹੋ ਕੇ ਨੌਵੀਂ 'ਚ ਗਿਆ, ਮਨਰਾਜ ਸਿੰਘ। ਅਤੇ ਸਟਾਫ ਬਹੁਤ ਵਧੀਆ ਵਾ।
ਅਹ ਕੀ ਖੁਸ਼ੀ ਮਹਿਸੂਸ ਕਰਦੇ ਹੋ ਅੱਜ ਇਸ ਸਕੂਲ?
ਬਹੁਤ ਵਧੀਆ। ਪਹਿਲਾਂ ਮਤਲਬ ਇੱਦਾਂ ਮਹਿਸੂਸ ਹੁੰਦਾ ਵੀ ਸਰਕਾਰੀ ਸਕੂਲ ਸ਼ਾਇਦ, ਪਰ ਇੱਥੇ ਬੱਚਾ ਲਾ ਕੇ ਮੈਂ ਬਹੁਤ ਖੁਸ਼ ਹਾਂ ਅਤੇ ਬਹੁਤ ਵਧੀਆ ਸਾਰਾ ਸਟਾਫ। ਕੋਈ ਵੀ ਮਤਲਬ ਵੀਕਨੈਸ ਹੁੰਦੀ ਹੈ ਕਿਸੇ ਵੀ ਟੀਚਰ ਦੇ ਕਲਾਸ ਦੇ ਸਬਜੈਕਟ ਵਿੱਚ, ਜਦ ਇਹ ਸਾਨੂੰ ਦੱਸਦੇ ਵੀ ਤੁਹਾਡਾ ਬੱਚਾ ਇੱਥੋਂ ਵੀਕ ਆ, ਸਪੋਰਟ ਕਰਦੇ ਆ ਬੱਚੇ ਦੀ ਵੀ ਇੱਥੋਂ ਅਸੀਂ ਇਹਨਾਂ ਦੀ ਕਮਜ਼ੋਰੀ ਫੜ ਕੇ ਅਤੇ ਅਗਾਂਹ ਮਤਲਬ ਵਧੀਆ ਬਣਾਈਏ ਇਹਨੂੰ।
ਮੰਜੂ ਰਾਣੀ।
ਅਹ ਕੀ ਨਾਮ ਸੀ ਬੱਚੇ ਦਾ?
ਬੇਟੇ ਦਾ ਨਾਮ ਹਰਮੀਤ ਆ ਜੀ। ਅੱਠਵੀਂ ਕਲਾਸ 'ਚ ਉਹਨਾਂ ਨੇ ਐਮ ਐਮ ਐਸ ਦਾ ਪੇਪਰ ਕਲੀਅਰ ਕਰਕੇ ਨਾਈਨਥ ਕਲਾਸ 'ਚ ਹੋਇਆ ਗਾ ਅਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਇੰਨਾ ਮਿਹਨਤੀ ਸਟਾਫ ਆ ਵੀ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇੱਥੇ ਤੱਕ ਪਹੁੰਚਾਇਆ ਗਾ ਅਤੇ ਅਸੀਂ ਬਹੁਤ ਖੁਸ਼ ਹਾਂ ਵੀ ਇਹਨਾਂ ਦੇ ਮਿਹਨਤ ਕਰਕੇ।
ਸਰਕਾਰੀ ਸਕੂਲ ਦੇ ਵਿੱਚ ਜਿਸ ਤਰ੍ਹਾਂ ਅਹ ਦੇਖਿਆ ਜਾਵੇ ਤੇ ਅੱਜ ਤੁਹਾਡਾ ਜੋ ਜਰਗੜੀ ਪਿੰਡ ਆ, ਏਰੀਏ ਦੇ ਵਿੱਚੋਂ ਛੇ ਬੱਚੇ, ਅਹ
ਹਾਂਜੀ, ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਜੇ ਟੀਚਰ ਸਪੋਰਟ ਕਰਦੇ ਨੇ ਤਾਂ ਹੀ ਬੱਚਾ ਇੱਥੇ ਤੱਕ ਪਹੁੰਚਦਾ। ਸਰਕਾਰੀ ਸਕੂਲ ਬਹੁਤ ਜ਼ਿਆਦਾ ਬੈਸਟ ਨੇਗੇ। ਅਸੀਂ ਤਾਂ ਕਹਿੰਦੇ ਹਾਂ ਵੀ ਸਾਰੇ ਬੱਚਿਆਂ ਨੂੰ ਇੱਥੇ ਹੀ ਪੜ੍ਹਨਾ ਚਾਹੀਦਾ ਗਾ।
ਹੋਰ ਬੱਚਿਆਂ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਬੱਚਿਆਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਵੀ ਇੱਥੇ ਪੜ੍ਹੋ ਅਤੇ ਤੁਹਾਡੀ ਮਿਹਨਤ ਬਹੁਤ ਕਾਮਯਾਬ ਹੋਵੋਗੇ ਤੁਸੀਂ ਇੱਥੇ ਪੜ੍ਹ ਕੇ ਅਤੇ ਬਹੁਤ ਅੱਛਾ ਸਟਾਫ ਮਿਲਿਆ ਸਾਨੂੰ ਵੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਬੱਚਿਆਂ ਤੋਂ ਵੀ ਅਤੇ ਪੇਰੈਂਟਸ ਇਹਨਾਂ ਤੋਂ ਵੀ, ਟੀਚਰ ਤੋਂ ਵੀ।
ਮੇਰਾ ਨਾਮ ਸੁਖਵਿੰਦਰ ਕੌਰ ਜੀ। ਮੇਰੇ ਬੇਟੇ ਦਾ ਨਾਂ ਹੈਗਾ ਜੀ ਅਨਮੋਲਦੀਪ ਸਿੰਘ।
ਅੱਠਵੀਂ ਕਲਾਸ ਦੇ ਵਿੱਚੋਂ ਜੀ ਉਹਨਾਂ ਨੇ ਐਮ ਐਮ ਐਸ ਦਾ ਪੇਪਰ ਦਿੱਤਾ ਸੀ। ਸਾਨੂੰ ਇੰਨੀ ਕੁ ਖੁਸ਼ੀ ਇੰਨੀ ਕੁ ਖੁਸ਼ੀ ਆ ਵੀ ਇੰਨੇ ਕੁ ਜ਼ਿਆਦਾ ਮਿਹਨਤੀ ਟੀਚਰ ਨੇ, ਸਾਡੇ ਬੱਚਿਆਂ ਨੇ ਇੰਨੇ ਕੁ ਵਧੀਆ ਨੰਬਰ ਲੈ ਕੇ ਪਾਸ ਹੋਏ ਨੇ। ਅਸੀਂ ਤਾਂ ਹ ਸਾਰਿਆਂ ਨੂੰ ਕਹਿੰਦੇ ਏ ਟੂ ਜ਼ੈਡ, ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਹਾਂ ਵੀ ਸਾਡੇ ਪਿੰਡ ਦਾ ਸਕੂਲ ਆ ਜਿਹੜਾ ਸਟਾਫ ਹੈ ਇੰਨਾ ਕੁ ਵਧੀਆ। ਅਸੀਂ ਕਹਿੰਦੇ ਹਾਂ ਜੀ ਸਾਡਾ ਪਿੰਡ ਜਰਗੜੀ ਜਿਹੜਾ ਕਰਮਾਂ ਵਾਲਾ, ਵੀ ਸਾਨੂੰ ਇੰਨਾ ਵਧੀਆ ਸਟਾਫ ਮਿਲਿਆ। ਬਾਕੀ ਸਾਡੇ ਜਿਹੜੇ ਇੱਥੇ ਦੇ ਹੈੱਡ ਸਰ ਨੇ ਬਲਵਿੰਦਰ ਸਰ, ਉਹ ਵੀ ਬਹੁਤ ਜ਼ਿਆਦਾ ਧਿਆਨ ਦਿੰਦੇ ਆ। ਸਾਰੇ ਟੀਚਰ ਮੰਨ ਮੰਨ ਲਓ ਵੀ ਸਾਨੂੰ ਇਹ ਲੱਗਦਾ ਵੀ ਸਾਡੇ ਕੋਲੋਂ ਜਾ ਕੇ ਬੱਚਾ ਦੂਸਰੀ ਮਾਂ ਕੋਲ ਚਲਿਆ ਗਿਆ, ਵੀ ਇੰਨੀ ਕੁ ਸਾਨੂੰ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਇੱਥੇ ਭੇਜ ਕੇ।
ਪਹਿਲਾਂ ਤਾਂ ਜੀ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਇਹ ਪਰਮਾਤਮਾ ਨੇ ਸਾਡਾ ਸੁਪਨਾ ਹੀ ਸੱਚ ਕਰਨ ਵਾਲੀ ਗੱਲ ਕੀਤੀ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਹੀ ਅਸੀਂ ਸਾਰੇ ਸਟਾਫ ਮੈਂਬਰਜ਼ ਇਹ ਇਸ ਤਰ੍ਹਾਂ ਦੇ ਟੈਸਟ ਨੂੰ ਕਲੀਅਰ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਸੀ ਅਤੇ ਇਸ ਸਾਲ ਪਰਮਾਤਮਾ ਨੇ ਸਾਡੀ ਮਿਹਨਤ ਨੂੰ ਫਲ ਪਾਇਆ ਅਤੇ ਸਾਡੇ ਛੇ ਬੱਚਿਆਂ ਨੇ ਐਨ ਐਮ ਐਮ ਐਸ ਦਾ ਟੈਸਟ ਕਲੀਅਰ ਕੀਤਾ ਅਤੇ ਸਕਾਲਰਸ਼ਿਪ ਪ੍ਰਾਪਤ ਕੀਤੀ ਹੈ।
ਬੱਚਿਆਂ ਨੂੰ ਇਸ ਦੇ ਕੀ ਕੀ ਫਾਇਦੇ ਹੋਣੇ ਆ ਅੱਗੇ ਜਾ ਕੇ?
ਦੇਖੋ, ਇੱਕ ਫਾਇਦਾ ਤਾਂ ਇਹੀ ਹੈ ਕਿ ਹੁਣ ਉਹਨਾਂ ਨੂੰ ਅੜਤਾਲੀ ਹਜ਼ਾਰ ਰੁਪਈਆ ਚਾਰ ਸਾਲਾਂ ਦੇ ਵਿੱਚ ਵਜ਼ੀਫੇ ਦੇ ਤੌਰ 'ਤੇ ਪ੍ਰਾਪਤ ਹੋਊਗਾ ਅਤੇ ਜਿਹੜਾ ਉਹ ਅੱਗੇ ਆਪਣੀ ਪੜ੍ਹਾਈ ਦੇ ਵਿੱਚ ਉਹਨਾਂ ਦੇ ਲਈ ਸਹਾਇਕ ਸਿੱਧ ਹੋਊਗਾ। ਅਤੇ ਦੂਸਰਾ ਜੋ ਮੇਨ ਹੈ ਕਿ ਬੱਚਿਆਂ ਨੇ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਬੁਲੰਦੀਆਂ ਨੂੰ ਛੂਹਣਾ, ਤਾਂ ਜੇ ਉਹ ਹੁਣ ਇਸ ਤਰ੍ਹਾਂ ਦਾ ਕੰਪੀਟੀਟਿਵ ਐਗਜ਼ਾਮ ਕਲੀਅਰ ਕਰ ਰਹੇ ਨੇ ਅਤੇ ਉਹਦੀ ਤਿਆਰੀ ਕਰ ਰਹੇ ਨੇ, ਤਾਂ ਉਹਨਾਂ ਦਾ ਕੋਨਫੀਡੈਂਸ ਲੈਵਲ ਬਹੁਤ ਅਪ ਹੁੰਦਾ ਅਤੇ ਅੱਗੇ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਕੰਪੀਟੀਸ਼ਨ ਦਾ ਹੀ ਯੁੱਗ ਹੈ, ਟੈਸਟ ਨਾਲ ਹੀ ਹਰ ਇੱਕ ਤਰ੍ਹਾਂ ਦੀ ਆਪਾਂ ਨੂੰ ਜੋਬ, ਕੋਈ ਵੀ ਸਰਕਾਰੀ ਜੋਬ ਹੈ, ਛੋਟੀ ਤੋਂ ਲੈ ਕੇ ਪੀਅਨ ਤੋਂ ਲੈ ਕੇ ਵੱਡੀ ਤੋਂ ਵੱਡੀ ਜੋ ਵੀ ਆਪਣੇ I S P C S ਤੱਕ, ਸਾਰੀਆਂ ਟੈਸਟ ਨਾਲ ਹੀ ਹੁੰਦੀਆਂ ਨੇ। ਅਤੇ ਇਹ ਟੈਸਟ ਉਹਨਾਂ ਟੈਸਟਾਂ ਦੀ ਹੀ ਆਪਾਂ ਇੱਕ ਝਲਕ ਹੈ। ਅਤੇ ਜੇ ਬੱਚੇ ਹੁਣੇ ਤੋਂ ਇਸ ਤਰ੍ਹਾਂ ਦੇ ਟੈਸਟ ਕਲੀਅਰ ਕਰਦੇ ਜਾਣਗੇ, ਅੱਗੇ ਟੈਂਥ ਦੇ ਵਿੱਚ ਹੋਰ P S T S C ਵਗੈਰਾ ਕਰਨਗੇ, ਤਾਂ ਇਹ ਜ਼ਰੂਰ ਆਪਣੀ ਮੰਜ਼ਿਲ ਪ੍ਰਾਪਤ ਕਰਨਗੇ। ਇਹ ਇਹ ਇਹਨਾਂ ਨੂੰ ਆਪਣੇ ਉਹਨਾਂ ਦੇ ਕਿੱਤੇ ਦੇ ਵਿੱਚ ਇਹ ਫਾਇਦਾ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰਾ ਨਾਮ ਨਿਰਭੈ ਸਿੰਘ, ਡੀਪੀ ਸਰਕਾਰੀ ਹਾਈ ਸਕੂਲ ਜਰਗੜੀ। ਸਾਡੇ ਸਕੂਲ ਦੇ ਛੇ ਬੱਚਿਆਂ ਨੇ N M M S ਦਾ ਟੈਸਟ ਜਿਹੜਾ ਕਲੀਅਰ ਕਰਿਆ ਤੇ ਜਿਹੜੀ ਅਠਤਾਲੀ ਹਜ਼ਾਰ ਰੁਪਏ ਉਹਨਾਂ ਨੇ ਚਾਰ ਸਾਲਾਂ ਵਿੱਚ ਪ੍ਰਾਪਤ ਕਰਨਾ, ਤੇ ਸਮੂਹ ਸਟਾਫ ਦੀ ਉਹ ਜਿਹੜੀ ਆ ਤੇ ਯੋਗ ਅਗਵਾਈ ਨੂੰ ਮੈਂ ਕਹਿ ਸਕਦਾ ਵੀ ਇਹ ਜਿਹੜੀ ਇਹ ਪ੍ਰਾਪਤੀ ਹੋਈ ਹੈ ਸਾਡੀ। ਤੇ ਸਾਡੀ ਲੰਬੇ ਸਮੇਂ ਤੋਂ ਇਹ ਕੋਸ਼ਿਸ਼ ਸੀ ਵੀ ਬੱਚੇ ਸਕਾਲਰਸ਼ਿਪ ਦੇ ਟੈਸਟ ਕਲੀਅਰ ਕਰਨ, ਤੇ ਅੱਗੇ ਅਸੀਂ ਇਹਨਾਂ ਨੂੰ ਐਨ ਟੀ ਐਸ ਦੀ ਪ੍ਰੈਪਰੇਸ਼ਨ ਲਈ ਵੀ ਜੋੜਿਆ ਹੋਇਆ। ਤੇ ਸਾਰੇ ਹੀ ਬੱਚੇ ਇਹ ਜਿਹੜੇ ਆ, ਮੈਂ ਡੀ ਪੀ ਹੋਣ ਦੇ ਨਾਤੇ ਮੈਨੂੰ ਮਾਣ ਆ ਵੀ ਸਾਰੇ ਹੀ ਬੱਚੇ ਆਪਦੀ ਗੇਮ ਦੇ ਪਲੇਅਰ ਆ। ਇਹ ਕੁੜੀਆਂ ਵਾਲੀਬਾਲ 'ਚ ਆ, ਮੁੰਡੇ ਬੈਡਮਿੰਟਨ 'ਚ, ਤੇ ਬੜੇ ਵਧੀਆ ਨੇ ਬੱਚੇ ਸਾਡੇ ਤੇ ਸਾਨੂੰ ਮਾਣ ਆ ਸਾਰੇ ਬੱਚਿਆਂ 'ਤੇ। ਧੰਨਵਾਦ ਜੀ।
ਹਾਂਜੀ ਸਰ।
ਮੈਂ ਗਗਨਦੀਪ ਸਿੰਘ, ਮੈਥ ਮਾਸਟਰ, ਸਰਕਾਰੀ ਹਾਈ ਸਕੂਲ ਜਰਗੜੀ ਵਿਖੇ ਸੇਵਾ ਨਿਭਾ ਰਿਹਾ ਅਤੇ ਸਾਡੇ ਬੱਚਿਆਂ ਨੇ ਜਿਹੜਿਆਂ ਨੇ ਛੇ ਨੇ ਐਗਜ਼ਾਮ ਇਹ ਕਲੀਅਰ ਕੀਤਾ, ਟੈਸਟ ਕਲੀਅਰ, ਕੰਪੀਟੀਟਿਵ ਜਿਹੜਾ ਟੈਸਟ ਕਲੀਅਰ ਕੀਤਾ, ਬੜਾ ਬੜੀ ਖੁਸ਼ੀ ਦੀ ਗੱਲ ਹੈ। ਅਤੇ ਉਮੀਦ ਆ ਵੀ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਉੱਪਰਲੀਆਂ ਕਲਾਸਾਂ ਦੇ ਟੈਸਟ ਨੇ ਐਨ ਟੀ ਐਸ ਸੀ ਵਗੈਰਾ ਦੇ, ਉਹ ਵੀ ਕਰੈਕ ਕਰਨਗੇ ਅਤੇ ਸਾਨੂੰ ਮਾਣ ਹੈ ਜੀ ਅੱਗੇ ਵਿਦਿਆਰਥੀਆਂ।
ਹੁਣ ਬੋਲੋ।
ਮੈਂ ਦੀਪਿੰਦਰ ਕੁਮਾਰ, ਮੈਂ ਇੱਥੇ ਮੈਥ ਮਾਸਟਰ ਤੌਰ ਸੇਵਾ ਨਿਭਾ ਰਿਹਾ ਸਰਕਾਰੀ ਹਾਈ ਸਕੂਲ ਜਰਗੜੀ ਦੇ ਵਿੱਚ।
ਹਾਂਜੀ, ਕੀ ਨਾਮ ਤੁਹਾਡਾ?
ਸਰ, ਮੈਂ ਮਨਪ੍ਰੀਤ ਕੌਰ, ਸਰਕਾਰੀ ਮਿਡਲ ਸਕੂਲ ਲਸਾੜਾ ਤੋਂ। ਜਰਗੜੀ ਸਾਡਾ ਕੰਪਲੈਕਸ ਸਕੂਲ ਹੈ ਅਤੇ ਇੱਥੇ ਛੇ ਬੱਚੇ ਜਿਹੜੇ ਆਏ ਨੇ, ਬਹੁਤ ਜ਼ਿਆਦਾ ਸਾਨੂੰ ਮਤਲਬ ਇਹਨਾਂ ਨੂੰ ਜਿੰਨਾ ਉਦੋਂ ਬਾਅਦ ਸਾਨੂੰ ਇਹਨਾਂ 'ਤੇ ਮਾਣ ਆ ਵੀ ਸਾਡੇ ਸਕੂਲ ਦੇ ਛੇ ਬੱਚੇ ਐਨ ਐਮ ਐਮ ਐਸ ਦੇ ਵਿੱਚ ਆਏ ਨੇ। ਕਿਸੇ ਸਕੂਲ ਦੇ ਇੱਕ ਨੇ, ਦੋ ਨੇ, ਮੈਂ ਸੁਣਿਆ ਨਹੀਂ ਆਲੇ ਦੁਆਲੇ। ਛੇ ਬੱਚੇ ਆਉਣਾ ਬਹੁਤ ਜ਼ਿਆਦਾ, ਸਾਰੇ ਸਟਾਫ ਦੀ ਇਹ ਮਿਹਨਤ ਹੈ ਔਰ ਸਰ ਦੀ ਜਿਹੜੀ ਅਗਵਾਈ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ। ਔਰ ਇਹਨੂੰ ਦੇਖ ਕੇ ਹੁਣ ਲੱਗਦਾ ਅੱਗੇ ਨੂੰ ਇਸ ਤੋਂ ਵੀ ਜ਼ਿਆਦਾ ਬੱਚੇ ਹੋਣਗੇ।
ਹਾਂਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ ਪੰਧੇਰ, ਪੰਜਾਬੀ ਮਿਸਟਰ, ਸਰਕਾਰੀ ਹਾਈ ਸਕੂਲ ਜਰਗੜੀ। ਸਾਡੇ ਸਕੂਲ ਦੇ ਛੇ ਬੱਚੇ ਐਨ ਐਮ ਐਮ ਐਸ ਦੀ ਜਿਹੜੀ ਪ੍ਰੀਖਿਆ ਉਹ ਪਾਸ ਕੀਤੀ ਉਹਨਾਂ ਨੇ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਬਹੁਤ ਸਾਰਾ ਸਟਾਫ ਬਹੁਤ ਖੁਸ਼ ਹਾਂ ਅਤੇ ਉਮੀਦ ਕਰਦੇ ਹਾਂ ਅੱਗੇ ਨੂੰ ਸਾਡੇ ਇਸ ਤੋਂ ਵੀ ਜ਼ਿਆਦਾ ਬੱਚੇ ਇਸ ਟੈਸਟ ਨੂੰ ਪਾਸ ਕਰਨਗੇ ਅਤੇ ਸਾਡਾ ਮਾਣ ਵਧਾਉਣਗੇ। ਧੰਨਵਾਦ।
ਮੈਂ ਅਮਨਦੀਪ ਕੌਰ, ਕੰਪਿਊਟਰ ਫੈਕਲਟੀ, ਸਰਕਾਰੀ ਹਾਈ ਸਕੂਲ ਜਰਗੜੀ ਵਿਖੇ ਪੜ੍ਹਾ ਰਹੀ ਹਾਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਕੂਲ ਦੇ ਛੇ ਬੱਚੇ ਅੱਠਵੀਂ ਜਮਾਤ ਦੇ, ਜਿਨ੍ਹਾਂ ਨੇ ਐਨ ਐਮ ਐਮ ਐਸ ਦਾ ਟੈਸਟ ਕਲੀਅਰ ਕੀਤਾ ਹੈ ਅਤੇ ਸਕਾਲਰਸ਼ਿਪ ਹਾਸਿਲ ਕੀਤੀ ਹੈ।
ਹਾਂਜੀ, ਮੈਂ ਗੁਰਦੀਪ ਕੌਰ, ਹਿੰਦੀ ਮਿਸਟਰਸ, ਸਰਕਾਰੀ ਹਾਈ ਸਕੂਲ ਜਰਗੜੀ। ਅਤੇ ਬੜੀ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਸਾਡੇ ਛੇ ਬੱਚੇ ਐਨ ਐਮ ਐਮ ਐਸ ਦਾ ਪੇਪਰ ਕਲੀਅਰ ਕੀਤਾ ਅਤੇ ਬਸ ਅੱਗੇ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸਾਡਾ ਜਿਹੜਾ ਰਿਕਾਰਡ ਹੈ, ਇਸ ਤੋਂ ਇਸ ਤੋਂ ਵੀ ਬੈਟਰ ਅਸੀਂ ਅਗਲੇ ਸਾਲ ਕਰੀਏ ਅਤੇ ਸਾਡੇ ਇਸ ਤੋਂ ਵੀ ਜ਼ਿਆਦਾ ਬੱਚੇ ਇਹ ਟੈਸਟ ਕਲੀਅਰ ਕਰਨ।
ਹਾਂਜੀ, ਮੈਂ ਜਸਪ੍ਰੀਤ ਕੌਰ, ਸਾਇੰਸ ਮਿਸਟਰਸ, ਸਰਕਾਰੀ ਹਾਈ ਸਕੂਲ ਜਰਗੜੀ। ਦੋ ਹਜ਼ਾਰ ਤੇਈ ਚੌਵੀ ਦੇ ਸੈਸ਼ਨ ਦੇ ਵਿੱਚ ਸਾਡੇ ਸਕੂਲ ਦੇ ਛੇ ਵਿਦਿਆਰਥੀਆਂ ਨੇ ਐਨ ਐਮ ਐਮ ਐਸ ਦੀ ਜਿਹੜੀ ਸਕਾਲਰਸ਼ਿਪ ਪ੍ਰੀਖਿਆ ਉਹ ਕਲੀਅਰ ਕੀਤੀ ਹੈ, ਜਿਸ ਵਿੱਚ ਇਹਨਾਂ ਨੂੰ ਅੜਤਾਲੀ ਹਜ਼ਾਰ ਪ੍ਰਤੀ ਬੱਚੇ ਨੂੰ ਰਾਸ਼ੀ ਮਿਲੇਗੀ, ਜੋ ਕਿ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਉਮੀਦ ਕਰਦੇ ਹਾਂ ਅਗਲੇ ਸਾਲ ਸਾਡੇ ਇਸ ਤੋਂ ਵੱਧ ਬੱਚੇ ਇਹ ਪ੍ਰੀਖਿਆ ਨੂੰ ਕਲੀਅਰ ਕਰਨਗੇ ਅਤੇ ਸਾਡੇ ਸਕੂਲ ਦਾ ਮਾਣ ਵਧਾਉਣਗੇ। ਧੰਨਵਾਦ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੈਂ ਨਿਮਰਪ੍ਰੀਤ ਕੌਰ, S S mistress, government high school Jargari. ਮੈਂ ਇਸ ਮੌਕੇ 'ਤੇ ਸੱਚੇ ਪਿਤਾ ਪਰਮਾਤਮਾ ਦਾ ਕੋਟਾਨ ਕੋਟ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀ ਲਾਜ ਰੱਖੀ, ਸਾਡੀ ਕੀਤੀ ਮਿਹਨਤ ਨੂੰ ਸਫਲ ਕੀਤਾ ਅਤੇ ਸਾਡੇ ਛੇ ਬੱਚਿਆਂ ਨੇ ਐਨ ਐਮ ਐਮ ਐਸ ਦਾ ਜੋ ਟੈਸਟ ਸੀ, ਇਹ ਕਰੈਕ ਕੀਤਾ। Thank you.
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਗਟ ਸਿੰਘ, ਇੰਗਲਿਸ਼ ਮਾਸਟਰ, ਸਰਕਾਰੀ ਹਾਈ ਸਕੂਲ ਜਰਗੜੀ। ਅਤੇ ਸਾਡੇ ਬੱਚਿਆਂ ਨੇ ਇਸ ਵਾਰੀ ਐਨ ਐਮ ਐਮ ਐਸ ਦਾ ਵਜ਼ੀਫਾ ਪ੍ਰੀਖਿਆ ਕਲੀਅਰ ਕੀਤੀ ਹੈ ਅਤੇ ਛੇ ਬੱਚਿਆਂ ਨੇ ਕਲੀਅਰ ਕੀਤੀ ਹੈ। ਇਹ ਸਾਡੇ ਲਈ ਵੀ ਬੜਾ ਮੋਟੀਵੇਸ਼ਨ ਹੈ ਅਤੇ ਬੱਚਿਆਂ ਲਈ ਵੀ ਮੋਟੀਵੇਸ਼ਨ ਹੈ ਅਤੇ ਇਹ ਪਿੰਡ ਦੇ ਲਈ ਵੀ ਮੋਟੀਵੇਸ਼ਨ ਹੈ। ਅਤੇ ਬੱਚੇ ਜਿਹੜਾ ਕਿ ਇੱਕ ਤਰ੍ਹਾਂ ਦਾ ਜਿਹੜੇ ਬੱਚੇ ਸ ਪ੍ਰਾਈਵੇਟ ਸਕੂਲ ਵਿੱਚ ਪੜ੍ਹ ਰਹੇ ਨੇ, ਉਹਨਾਂ ਦੇ ਪੇ ਪੇਰੈਂਟਸ ਲਈ ਵੀ ਮੋਟੀਵੇਸ਼ਨ ਆ ਕਿ ਇਹ ਸਕੂਲ ਦੇ ਵਿੱਚ ਕਿੰਨੀ ਵਧੀਆ ਪੜ੍ਹਾਈ ਹੋ ਰਹੀ ਹੈ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਬੱਚੇ ਇਸ ਤਰ੍ਹਾਂ ਪ੍ਰੀਖਿਆ ਕਲੀਅਰ ਕਰਨ ਅਤੇ ਸਾਡਾ ਨਾਂ ਰੋਸ਼ਨ ਕਰਨ, ਆਪਣੇ ਬੱਚਿਆਂ ਦਾ ਨਾਂ ਰੋਸ਼ਨ ਕਰਨ। Thank you.